ਕੀ ਨਾਂ ਅੰਕਲ ਜੀ?
ਉਹ ਮੇਰਾ ਮੇਰਾ ਤੇ ਨਾਮ ਬਲਬੀਰ ਸਿੰਘ।
ਕੀ ਗੱਲ ਹੋਈ ਹੈ ਸਾਰੀ?
ਗੱਲ ਤੇ ਵੀਰ ਜੀ, ਅਸੀਂ ਤੇ ਰਹਿੰਦੇ ਹਾਂ ਬੈਕ ਤੇ। ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਮੈਂ ਤੇ ਜਿਹੜੀ ਸਵੇਰੇ ਗੱਲ ਸੁਣੀ ਹੈ ਨਾ, ਮੈਂ ਗੁਰੂ ਘਰ ਆਇਆ ਮੱਥਾ ਟੇਕਣ ਗੁਰਦੁਆਰੇ ਸਾਹਿਬ, ਜਦੋਂ ਬਾਹਰੋਂ ਆਇਆ ਤੇ ਬਾਬਾ ਚੰਨਾ ਚੱਕੀ ਵਾਲਾ, ਉਹਨੇ ਦੱਸਿਆ ਵੀ ਰੌਲਾ ਪੈਣ ਡਿਆ ਸੀ ਇੱਥੇ। ਤੇ ਰੌਲਾ ਪੈਣ ਤੋਂ ਮੈਂ ਆਪਣੇ ਭਤੀਜੇ ਨੂੰ, ਉਹ ਲਾਡੀ ਮੁੰਡਾ, ਮੈਂ ਕਿਹਾ ਲਾਡੀ ਸੁਣਿਆ? ਆਂਦਾ ਨਹੀਂ ਚਾਚਾ ਜੀ, ਮੈਂ ਤਾਂ ਕੁਛ ਸੁਣਿਆ ਨਹੀਂ। ਮੈਂ ਕਿਹਾ ਚੱਲ, ਮੈਂ ਸਾਈਕਲ ਲਾ ਤਾ ਉੱਥੇ ਤੇ ਮੈਂ ਕਿਹਾ ਚੱਲ ਪਤਾ ਲਈਏ। ਤੇ ਜਾਂ ਵੇਖਿਆ ਵੀ ਸਾਨੂੰ ਇਹੋ ਹੀ ਲਾਗੇ ਲਾਗੇ ਦੱਸਣ ਦੇ ਸਾਰੇ ਵੀ ਇਹ ਰਾਤ ਦਾ ਤਿੰਨ ਚਾਰ ਵਜੇ ਦਾ ਰੌਲਾ ਪਿਆ ਤੇ ਇਹਨੇ ਆਪਣੀ ਮਾਂ ਮਾਰ ਦਿੱਤੀ ਆ ਤੇ ਉਹ ਵੇ ਟੋਆ ਕੱਢ ਕੇ ਨੱਪੀ ਆ, ਨੱਪੀ। ਅਸੀਂ ਜਾਂ ਵੇਖਿਆ ਵੀ ਸੀੜੀ ਜੀ ਕੱਢੀ ਇਹਨੇ ਤੇ ਅਸੀਂ ਨੱਪੀ ਤੇ ਬਾਅਦ ਉਹਨਾਂ ਨੂੰ ਦੱਸਿਆ ਵੀ ਪੁਲਿਸ ਵਾਲੇ ਨੂੰ ਆਣ ਕੇ ਲੈ ਗਏ। ਸਾਨੂੰ ਤਾਂ ਜੋ ਬਾਅਦ ਪਤਾ ਕੀਤਾ, ਮੈਂ ਆਪਣੇ ਚਾਚਿਆਂ ਲੱਗਿਆ ਗੁਰਮੀਤ ਨਾਲ, ਆਪਣੇ ਬੰਦਿਆਂ ਸਾਰਿਆਂ ਨੂੰ ਇਕੱਠਿਆਂ ਦੱਸਿਆ ਵੀ ਆਹ ਕੰਮ ਕੀਤਾ ਉਹਨੇ ਤੇ ਇਹੋ ਕੁਛ ਮੈਨੂੰ ਤੇ ਹੋਰ।
ਕਿੰਨੀ ਕਿੰਨੀ ਕੁ ਉਮਰ ਸੀਗੀ ਮਾਂ ਦੀ?
ਮਾਂ ਦੀ ਉਮਰ
ਸਤਰਾਂ ਦੇ ਉੱਤੇ।
ਨਹੀਂ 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 ਅੱਸੀ ਕੁ ਸਾਲ ਦੀ, ਅੱਸੀ ਅੱਸੀ ਅੱਸੀ।
ਮੇਰੀ ਉਮਰ ਹੀ ਇੱਥੇ ਅੱਸੀ ਪਚਾਸੀ ਹੋਣੀ ਆ,
ਹਾਂਜੀ,
ਮੁੰਡਾ
ਅੱਸੀ ਪਚਾਸੀ ਦੇ ਲੱਗ ਜਾਗੋ।
ਅਸ ਨਹੀਂ ਵਿਆਹ ਨਹੀਂ।
ਮੁੰਡਾ ਮੁੰਡਾ ਵਿਆਹ ਸੀਗਾ?
ਨਹੀਂ, ਮੁੰਡਾ ਵਿਆਹਿਆ ਨਹੀਂ।
ਮੁੰਡੇ ਦੀ ਕਿੰਨੀ ਕੁ ਉਮਰ ਹੋਊਗੀ?
ਇਹਦੀ ਉਮਰ ਕਿੰਨੀ ਕੁ ਹੋਊਗੀ ਭਲਾ?
ਇਹਦੀ ਚਾਲੀ ਪੰਤਾਲੀ ਹੋਣੀ।
ਪੰਤਾਲੀ ਸਾਲ ਹੋ ਗਏ।
ਨਹੀਂ ਹੋਣਾ ਸਾਡੇ ਆਹੋ ਪੰਤਾਲੀ ਪੰਜਾਹ ਲੱਗ ਜਾਗੇ।
ਕੀ ਲੱਗਦਾ ਹੈ ਕਿ ਮੁੰਡਾ ਜਿਹੜਾ ਵਾ ਉਹ ਕਿਸੇ ਨਸ਼ੇ ਦੀ ਹੰਗਾਰ ਵਿੱਚ ਸੀਗਾ ਜਾਂ ਕਹਿ ਸਕਦੇ ਹਾਂ ਕਿ ਉਸਦੀ ਮੈਂਟਲੀ ਅਪਸੈਟ ਸੀਗਾ?
ਇਹ ਵੇਖੋ ਜੀ, ਨਸ਼ਾ ਤੇ ਅਸੀਂ ਨਹੀਂ ਵੇਖਿਆ। ਮੈਂ ਸ- ਗੁਰੂ ਘਰ ਤੇਗ ਬਹਾਦਰ ਸਾਹਿਬ ਦੀ ਸੇਵਾ ਤੇ ਜਾਈਦਾ, ਮੈਂ ਤੇ ਝੂਠ ਨਹੀਂ ਗਾ ਬੋਲਣਾ ਹੈ ਵੀ ਉਹ ਇੱਧਰ ਦਿਮਾਗੀ ਨੁਕਸ ਉਹਦੇ ਜ਼ਰੂਰ ਸੀਗਾ, ਦਿਮਾਗੀ ਨੁਕਸ ਸੀ ਜਾਂ ਗੋਲੀਆਂ ਵੀ ਖਾ ਸਕਦਾ, ਇਹਦੀ ਗੱਲ ਨਹੀਂ ਆ।
ਕਿੰਨੇ ਟਾਈਮ ਤੋਂ ਰਹਿ ਰਹੇ ਇੱਥੇ?
ਜੱਦੀ ਘਰ ਹੈ।
ਜੱਦੀ ਵੈਸੇ ਇਹਨਾਂ ਦਾ ਘਰ ਜੱਦੀ ਆ।
ਮਾਂ ਪੁੱਤ ਦਾ ਆਪਸੀ ਰਿਸ਼ਤਾ ਜਿਹੜਾ ਸੀਗਾ ਚੰਗਾ ਸੀਗਾ ਕਿ ਪਹਿਲਾਂ ਵੀ ਕਿਤੇ ਤੂੰ ਤੂੰ ਮੈਂ ਮੈਂ ਜਿਹੜੀ ਹੁੰਦੀ ਰਹਿੰਦੀ ਸੀਗੀ?
ਵੀਰ ਜੀ, ਮੈਂ ਤੇ ਸੱਚ ਬੋਲਣਾ, ਅਸੀਂ ਤੇ ਰਹਿੰਦੇ ਹਾਂ ਬਹਿ ਕੇ ਡੇਰੇ ਤੇ ਆ ਪੈਲੀਆਂ 'ਚ। ਹੁਣ ਕਹਿੰਦੇ ਸਾਨੂੰ ਹੁਣ ਕੀ ਇੱਦਾਂ, ਮਤਲਬ ਵੀ ਇਹਦੀ ਜਿਹੜੀ ਪੋਜੀਸ਼ਨ ਆ ਨਾ, ਇਹਨੇ ਅੱਗੇ ਹੁਣ ਤੁਹਾਨੂੰ ਮੈਂ ਕੀ ਦੱਸਾਂ, ਆਪਣਾ ਭਤੀਆ ਸੀ ਇਹਦਾ, ਉਹ ਵੀ ਕੁੱਟ-ਕੁੱਟ ਹੀ ਮਾਰਤਾ ਹੈ, ਕੁੱਟ-ਕੁੱਟ ਕੇ ਨਾ ਮਾਰ ਦਿੱਤਾ ਸੀ। ਇਸ ਪਿੰਡ ਵਾਲੇ ਦੱਸਣ ਦੇ ਜਿੰਨਾ ਵੇਖੇ ਇਹ ਨਹੀਂ ਸਹੀ ਗੱਲ ਵਾ ਇਹ 'ਚ ਮੈਂ ਮੈਂ ਤਾਂ ਝੂਠ ਨਹੀਂ ਬੋਲਣਾ, ਇਹਦੇ ਦਿਮਾਗੀ ਨੁਕਸ ਭੈਣ ਚੋਦ ਦੇ। ਇਹ
ਪੁਲਿਸ ਪੁਲਿਸ ਜਿਹੜੀ ਮੌਕੇ ਤੇ ਪਹੁੰਚਦੀ ਹੈ?
ਮੌਕੇ 'ਤੇ ਪਹੁੰਚੀ ਆ। ਇਹਦੇ ਹੁਣ ਇਹਨਾਂ ਨੂੰ ਪਤਾ ਜਿਹੜੇ ਗਲੀ ਵਾਲੇ ਆ।
ਡੈੱਡ ਬੋਡੀ ਜਿਹੜੀ ਹੈ ਪੁਲਿਸ ਹਿਰਾਸਤ ਵਿੱਚ?
ਉਹ ਪੁੱਛਦੇ ਆ, ਪੁੱਛਦੇ ਹੀ ਆ, ਲੈ ਗਏ।
ਅੱਜ ਸਵੇਰ ਵਕਤ ਕਰੀਬ ਦੋ ਢਾਈ ਵਜੇ ਰਣਜੀਤ ਕੌਰ ਪਤਨੀ ਸੁਲੱਖਣ ਸਿੰਘ ਵਾਸੀ ਵਡਾਲਾ ਬਾਂਗਰ ਨੇ ਆਪਣਾ ਬਿਆਨ ਲਿਖਵਾਇਆ ਸੀ ਕਿ ਉਹਦੀ ਮਾਤਾ ਅਮਰ ਕੌਰ, ਉਮਰ ਕਰੀਬ ਅੱਸੀ ਸਾਲ, ਜੋ ਕਿ ਉਸਦੇ ਪਾਸ ਪਿੰਡ ਵਡਾਲਾ ਬਾਂਗਰ ਵਿਖੇ ਰਹਿੰਦੀ ਸੀ, ਕੱਲ੍ਹ ਸੋਲਾਂ ਦਸ ਚੌਵੀ ਨੂੰ ਉਹ ਤੇ ਉਹਦੀ ਮਾਤਾ ਉਸਦੇ ਭਰਾ ਸਵਿੰਦਰ ਸਿੰਘ ਨੂੰ ਮਿਲਣ ਲਈ ਪਿੰਡ ਵਡਾਲਾ ਖੁਰਦ ਆਏ ਸੀ ਤੇ ਰਾਤ ਸਮੇਂ ਜਦੋਂ ਉਹ ਅਲੱਗ-ਅਲੱਗ ਕਮਰਿਆਂ ਵਿੱਚ ਸੁੱਤੇ ਸੀ, ਉਸਦਾ ਭਰਾ ਤੇ ਉਹਦੀ ਮਾਤਾ ਇੱਕ ਹੀ ਕਮਰੇ ਵਿੱਚ ਸੁੱਤੇ। ਵਕਤ ਕਰੀਬ ਦਸ ਵਜੇ ਉਹਨੇ ਆਪਣੀ ਮਾਤਾ ਦੀਆਂ ਚੀਕਾਂ ਦੀ ਆਵਾਜ਼ ਸੁਣ ਕੇ ਵੇਖਿਆ ਕਿ ਉਹਦਾ ਭਰਾ ਉਹਨੂੰ ਮੰਜੇ ਤੇ ਪਈ ਨੂੰ ਉੱਪਰ ਚੜ੍ਹ ਕੇ ਲਿੱਤੜ ਰਿਹਾ ਸੀ, ਜਿਸ ਨਾਲ ਉਸ ਦੀ ਮੌਤ ਹੋ ਗਈ। ਉਸ ਤੋਂ ਬਾਅਦ ਉਸਦੇ ਭਰਾ ਨੇ ਵਿਹੜੇ ਵਿੱਚ ਕੱਚੇ ਥਾਂ ਤੇ ਉਸ ਨੂੰ ਮਿੱਟੀ ਅਤੇ ਦਰਖਤਾਂ ਦੇ ਪੱਤਿਆਂ ਨਾਲ ਲੁਕਾਉਣ ਦੀ ਕੋਸ਼ਿਸ਼ ਵੀ ਕੀਤੀ, ਜਿਹਦੇ ਬਿਆਨ ਤੇ ਮੁਕੱਦਮਾ ਨੰਬਰ ਇੱਕ ਸੌ ਤੇਰਾਂ ਜੁਰਮ ਇੱਕ ਸੌ ਤਿੰਨ ਦੋ ਸੌ ਅਠੱਤੀ ਬੀ ਐਨ ਐਸ ਥਾਣਾ ਕਲਚੀਆਂ ਦਰਜ ਕੀਤਾ ਗਿਆ ਤੇ ਦੋਸ਼ੀ ਸਵਿੰਦਰ ਸਿੰਘ ਪੁੱਤਰ ਸੂਰਤਾ ਸਿੰਘ ਵਾਸੀ ਵਡਾਲਾ ਖੁਰਦ ਨੂੰ ਗ੍ਰਿਫਤਾਰ ਕਰ ਲਿਆ। ਅੱਗੇ ਤੋਂ ਤਫਤੀਸ਼ ਜਿਹੜੀ ਹੈ ਉਹ ਜਾਰੀ ਹੈ।
ਕਿਹੜੇ ਹਾਲਾਤਾਂ ਦੇ ਵਿੱਚ ਜਿਹੜਾ ਦੋਸ਼ੀ ਨੂੰ ਪਾਇਆ ਗਿਆ?
ਦੋਸ਼ੀ ਠੀਕ ਹਾਲਾਤਾਂ ਵਿੱਚ ਹੀ ਹੈ। ਦੋਸ਼ੀ ਨੂੰ ਜਿਹੜਾ ਉਹਦੇ ਮਨ 'ਚ ਰੰਜਿਸ਼ ਸੀ ਕਿ ਉਹਦੀ ਮਾਤਾ, ਉਹਦੀਆਂ ਭੈਣਾਂ ਜਿਹੜੀਆਂ ਨੇ, ਜੋ ਜ਼ਮੀਨ ਉਹਦੇ ਪਿਤਾ ਦੇ ਨਾਂ ਤੇ ਆ, ਉਸ ਦੇ ਨਾਂ ਤੇ ਨਹੀਂ ਕਰਵਾ ਰਹੀਆਂ, ਇਹ ਕਰਕੇ ਉਹਨੇ ਆਪਣੀ ਮਾਤਾ ਦਾ ਕਤਲ ਕੀਤਾ।
ਅਹ ਕੀ ਲੱਗਦਾ ਹੈ ਕਿ ਜਿਹੜਾ ਕਤਲ ਕੀਤਾ ਗਿਆ ਤੇਜ਼ ਹਥਿਆਰ ਦੇ ਨਾਲ ਕੀਤਾ ਗਿਆ?
ਕੋਈ ਹਥਿਆਰ ਵੀ ਇਹਦੇ ਵਿੱਚ ਨਹੀਂ ਵਰਤਿਆ ਗਿਆ ਦੋਸ਼ੀ ਵੱਲੋਂ। ਉਹਦੀ ਮਾਤਾ ਜਿਹੜੀ ਹੈ ਕਾਫੀ ਬਜ਼ੁਰਗ ਸੀ ਤੇ ਸਰੀਰ ਦੀ ਵੀ ਜਿਹੜੀ ਕਮਜ਼ੋਰ ਸੀ। ਉਹਨੇ ਉਹਦੇ ਉੱਪਰ ਚੜ੍ਹ ਕੇ ਉਹਨੂੰ ਲਿੱਤੜ ਦਿੱਤਾ ਹੈ, ਲਿੱਤੜ ਨਾਲ ਉਹਦੀ ਜਿਹੜੀ ਮੌਤ ਹੋ ਗਈ।
ਜ਼ਮੀਨ ਦੇ ਵਿਵਾਦ ਨੂੰ ਲੈ ਕੇ ਕਤਲ ਕੀਤਾ ਗਿਆ?
ਬਿਲਕੁਲ ਜੀ, ਇਹਨਾਂ ਦੇ ਆਪਸ ਵਿੱਚ ਜ਼ਮੀਨ ਦਾ ਵਿਵਾਦ ਆ, ਇਸੇ ਕਰਕੇ ਉਹਨੇ ਕਤਲ ਕੀਤਾ।